ਆ ਨਟ ਜਿਹਾ ਪਾਇਆ ਹੀ ਨਹੀਂ ਮੈਂ।
ਵੀਡੀਓ ਨੂੰ ਦੇਖ ਰਹੇ ਸਾਰੇ ਵੀਰਾਂ, ਭੈਣਾਂ, ਮਾਈਆਂ, ਭਾਈਆਂ, ਚਾਚੀਆਂ, ਤਾਈਆਂ, ਬੱਚੇ, ਬਜ਼ੁਰਗਾਂ ਨੂੰ ਪਿੰਡ surtia ਤੋਂ ਸਤਿ ਸ੍ਰੀ ਅਕਾਲ ਤੇ ਜੀ ਆਇਆਂ ਨੂੰ ਆਖਦੇ ਹਾਂ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। ਤੇ ਇਹਨਾਂ ਦੇ ਅਲਾਰਮ ਭਾਈ ਚੱਲੀ ਜਾਂਦੇ ਆ ਲੇਟੀ ਦਾਣੇ ਵਾਸਤੇ, ਮੰਗ ਭਰਪੂਰ ਮੰਗ ਜਾਰੀ ਆ, ਭਾਰੀ ਮੰਗ। ਠੀਕ ਹੈ, ਇਕੱਤੀ ਵਿਸਾਖ, ਤੇਰਾਂ ਮਈ ਬਾਰਾਂ ਵੀਹ ਸੌ ਪੱਚੀ, ਮੰਗਲਵਾਰ ਦਾ ਦਿਨ ਹੈ। ਤੇ ਰੰਗ ਪੇਂਟ ਇਹਨਾਂ ਨੂੰ ਹੋ ਗਿਆ ਤੇ ਤਵੇ ਵਾਲਾ ਸਿਸਟਮ ਜਿਹਾ ਹਲੇ ਉੱਥੇ ਪਿਆ ਵਰਕਸ਼ਾਪ ਤੇ, ਉਹ ਕਹਿੰਦੇ ਭਈ ਹਲੇ ਕੱਲ੍ਹ ਤੱਕ ਜੜਾਂਗੇ ਤੇ ਇਹਨੂੰ ਜੋੜਦੇ ਆ ਤੇ ਗੱਲਬਾਤ ਅਗਲੀ ਅੱਜ ਦੇ ਦਿਨ ਦੀ ਦੇਖਦੇ ਆ। ਧੰਨਵਾਦ ਵੀਡੀਓ ਤੇ ਕਲਿੱਕ ਕਰਨ ਵਾਸਤੇ, ਐਂਡ ਤੱਕ ਲਾ ਜ਼ਰੂਰ ਦੇਖਿਓ। ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਕਰਦੇ ਰਹਿਣੇ ਆ ਸਾਂਝੀ ਤੁਹਾਡੇ ਨਾਲ, ਜਿਹੜੀ ਘਰ ਪਰਿਵਾਰ 'ਚ ਬੈਠ ਕੇ ਵੇਖ ਸਕਦੇ ਹੋ, ਸੁਣ ਸਕਦੇ ਹੋ। subscribe ਤੇ ਫੋਲੋ ਲਾਜ਼ਮੀ ਕਰ ਲਿਓ ਭਾਈ ਜਿਹਨਾਂ ਨੇ ਨਹੀਂ ਕਰਿਆ ਹਾਲੇ ਤੱਕ। ਚਲਿਏ ਜੋੜੀਏ, ਆਹ ਹੋਰ ਲਾਉਣੀ ਪੜੀ ਘੋੜੀ ਉਰੇ, ਹਟ ਜਾ, ਆਹ ਕਰਦੇ ਆ ਸੰਦਾ ਬੜਾ ਜਿਹਾ।
ਜੇ ਦੋ ਹਫ਼ਤੇ ਨਾ ਫਰਜੀਏ ਪੈਸੇ ਫੇਰ ਲੈਣਗੇ ਉਹਦੇ। ਹੁਣ ਦੁਕਾਨਦਾਰ ਨੂੰ ਦੇਣਗੇ ਕੁਛ।
ਹੋਰ ਕਰਾਂਗੇ, ਬੱਲੇ ਜਾਓ ਇਹ ਤਾਂ ਗੋਲੀ ਮਾਇਆ ਕਰਕੇ ਲਾ ਦਿਆਂਗੇ।
ਉੱਚੀ ਹੁੰਦੀ ਉੱਠ ਦਹੀਂ ਨੀਵੀਂ ਵੀ ਕਰਨੀ ਪਈ।
ਹਾਂ, ਤੇ ਰੰਗ ਭਾਈ ਕਹਿੰਦੇ ਸਵਰਾਜ ਅੱਠ ਸੌ ਪਚਵੰਜਾ ਵਾਲਾ ਕਰਤਾ ਤੇ ਦੋ ਰੰਗ ਜੇ ਮਿਲਾ ਕੇ ਜੇ ਇਹਨੇ ਆਹ ਜਿਹਾ ਬਣਾਤਾ। ਚੱਲ ਮੈਂ ਕਿਹਾ ਰੰਗ ਹੀ ਹੈਗਾ। ਇਹ ਬਣਾਈਆਂ ਸੀ ਅਸੀਂ ਦੋ ਹਜ਼ਾਰ ਸਤਾਰਾਂ ਚ ਤੇ ਅੱਠ ਕੁ ਸਾਲ ਹੋ ਗਏ ਸੀ ਬਣੀਆਂ ਨੂੰ, ਤੇ ਜਰਜੀ ਲੱਗਣ ਲੱਗ ਗਈ ਸੀਗੀ। ਹੁਣ ਤਾਂ ਤਵੇ ਪਵਾਉਂਦੇ ਸੀ ਵੀ ਚੱਲ ਖੋਲਾ ਖਲਾਈ ਕਰਾਂਗੇ ਤੇ ਰੰਗ ਵੀ ਕਰਵਾ ਲੈਂਦੇ ਆ।
ਨਹੀਂ ਤਾਂ ਰੱਖੀ ਲਵਾਂਗੇ ਹਿਸਾਬ ਨਾਲ। ਕਰ ਲਾ।
ਸੰਦੇ ਚ ਪਾ ਦਿਓ। ਇਹ ਤਾਂ ਦੇ
ਉਹਦੇ ਹੁਣ ਮਾਰੀ
ਕੀ ਘੱਟ ਰਹਿ ਗਈਆਂ ਨੇ ਬਸ।
ਨਹੀਂ ਨਹੀਂ ਕੱਢ ਹੀ ਦਿੰਨੇ ਆ, ਫੇਰ ਲਾ ਦਾਂਗੇ।
ਦਹੀਂ ਚੱਕ ਲੈ।
ਇਹਦਾ ਘੁੰਮ ਖਾਣਾ ਹੋਊਗਾ, ਕੱਢਿਆ ਮਸਾਂ ਸੀਗਾ।
ਉਹਦਾ ਰੰਗ ਨਾਲ ਪੈਣਗੀਆਂ ਨਹੀਂ।
ਹੋਰ ਰੰਗ ਨਾਲ
ਵਿਚਾਲੜਾ।
ਹੂੰ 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 ਹੂੰ। ਇਹ ਆਪਣਾ ਲੱਪਾ ਜੀ ਟਾਈਟ ਆ ਯਾਰ ਥੋੜਾ ਜਿਹਾ ਨਾ, ਇਹਦੇ ਪਹਿਲੇ ਘਸਵਾਉਣਾ ਸੀਗਾ ਇਹ।
ਰੰਗ ਦਾ ਨਾ ਕਿੰਨਾ ਮੋਟਾ, ਰੰਗ ਦਾ ਨਾ ਕਿੰਨਾ ਮੋਟਾ ਹੋਇਆ, ਇਹ ਹੌਲਾ ਹੀ ਆ।
ਰੰਗ ਤਾਂ ਮਸ਼ੀਨ ਵਾਲਾ ਦਾ ਕਿਹੜਾ ਰੰਗ ਹੁੰਦਾ ਜੀ ਇੰਨਾ ਮੋਟਾ ਇਹ।
ਚੱਲ ਇੱਟ ਧਰ ਦੇ। ਉਹ ਪਈਆਂ
ਦੁੱਧ ਘੋੜੀ ਲਾਓ ਤੇ ਜੋੜ ਵੀ ਨਹੀਂ ਮਾਰਿਆ।
ਕਿਹਦੇ ਕੁੰਡੀ ਹੈਗੀ ਤਾਂ ਹੈਗੀ ਆ।
ਹੌਲੀ ਕੱਚ ਕੱਚ ਕਰੀ ਜਾਂਦਾ, ਕੁੰਡੀ ਨਹੀਂ ਹੈਗੀ। ਤਾਰ ਜੀ ਰੱਖ ਰੋਕ ਲਿਆਂਦੀ। ਹਾਂ ਹਾਂ, ਇਹਦਾ ਬਾਜਾ ਵੱਧ ਗਿਆ। ਧੱਕਾ ਨਾ ਬੜਾ ਚੱਕ ਕੇ ਮੈਂ ਛੱਡ ਕੇ ਦੇਖਦਾ।
ਪੜ ਗਿਆ।
ਔਰ ਇਹਨੂੰ ਇੰਨਾ ਜਮਾਂ ਸਿੱਧਾ ਵੀ ਨਾ ਕਰ ਹੋਵੇ ਨਹੀਂ। ਇਹ ਉਹਦੇ ਥੱਲੇ
ਉੱਠੇ ਰੋਡ ਹੋ ਗਿਆ ਸੀ, ਉਹ ਸੋਟੀ ਵੱਜ ਗਈ।
ਉਹ ਐ ਤਾਂ ਮੈਂ ਸੁੰਦਰ ਕਰਦਾ ਸੀ।
ਉਹ ਬੱਲਮ ਲਾ ਕੇ ਛੱਡਿਆ। ਮਿਸ਼ਨ ਤਵੀਆਂ ਭਾਈ ਹਲੇ ਜਾਰੀ ਆ ਤੇ ਇੱਥੋਂ ਇਹ ਟਾਈਟ ਨਹੀਂ ਆ ਪਹਿਲਾਂ ਤੋਂ, ਮਤਲਬ ਜਿੱਦੇ ਉਹਦੇ ਕੱਢੀਆਂ ਸੀ ਉਹਦੇ ਵੀ ਦੋ ਟਰੈਕਟਰਾਂ ਮਗਰ ਫਸਾ ਕੇ ਕੱਢੀਆਂ ਸੀ, ਉਧਰ ਸੰਗਲ ਪਾ ਕੇ ਆਸ਼ੇ ਮਗਰ ਤੇ ਇਧਰੋਂ ਹੁੱਕ ਨਾਲ ਆਪਣੇ ਟਰੈਕਟਰ ਨਾਲ ਖਿੱਚੀਆਂ ਸੀਗੀਆਂ। ਤੇ ਆ ਗ੍ਰਾਈਂਡਰ ਜਿਹਾ ਲਿਆਇਆ ਹੈਗਾ ਮਿਸਤਰੀਆਂ ਦੇ ਜਾ ਕੇ ਬਈ ਇਹਨੂੰ ਥੋੜ੍ਹੀ ਜਿਹੀ ਉੱਥੋਂ ਘਸਾਈ ਜਿਹੀ ਕਰਕੇ ਫੇਰ ਲਾਵਾਂਗੇ, ਉਹਨਾਂ ਕੁ ਰੰਗ ਦੁਬਾਰੇ ਮਾਰ ਦਿਆਂਗੇ। ਹਾਂ, ਭੁੱਖ ਲੱਗੀ ਆ ਇਹਨਾਂ ਨੂੰ ਸਾਰਿਆਂ ਨੂੰ, ਰੀਸ ਲੱਗ ਜਾਂਦੀ ਆ ਫਿਰ। ਹੁਣ ਸਾਰੀਆਂ ਦੀ ਝਾਕ ਐ ਲੇਟੀ ਬੰਨੀ ਆ, ਇਹ ਕਦੋਂ ਸਾਨੂੰ ਲੇਟੀ ਦਲੀਆ ਮਿਲ ਜੇ। ਬੋਰਡ ਦੂਜਾ ਲਾ ਕੇ ਦੇਖ ਲਾ। ਹਾਂ, ਪਲੱਗ ਦੀ ਨਾ ਤਾਰ ਖਰਾਬ ਹੋਵੇ।
ਇਹ ਰੰਗ ਵਾਲੀ ਮਟਾਈ ਜੀ ਲਾਤੀ ਤੇ ਹੁਣ ਵੇਖਦੇ ਆ ਟਰਾਈ ਕਰਕੇ ਲੱਗਦੀਆਂ ਕਿ ਨਾ। ਬੈਨ ਆ ਗਈ ਸਹਿਜ।
ਅੱਜ ਪਹਿਲਾਂ ਹੀ ਆ ਗਏ।
ਕੰਜੇ ਦਾ ਮਾਂ ਪੱਕੀ ਤਾਂ ਵਿੱਚ ਛੱਡਤੀ, ਜੱਗ ਜੱਗ ਵੀ ਲਈ ਛੱਡਾ।
ਹੂੰ ਇਧਰੋਂ ਪਾ ਗੱਲ ਆ, ਥੋੜੀ ਜਿਹੀ ਸੱਟ ਮਾਰ ਲਾ ਮਾੜੀ ਜਿਹੀ।
ਥੋੜੀਆਂ ਪਰੇ ਕਰੋ ਚੱਲ ਜਾਈ ਜਾਂਦਾ।
ਰੰਗ ਤਾਂ ਉਹ ਛੱਡ ਗਿਆ ਤਾਂ ਹੀ ਆਦਾ ਜੜਨ ਵੇਲੇ ਨਾ ਸੱਟ ਸੁੱਟ ਮਾਰਨੀ ਪੈਂਦੀ ਆ।
ਚੱਲ
ਚੱਲ ਜਾਈ ਜਾਂਦੀਆਂ
ਚੱਲ।
ਉਹਦੀ ਵਿਚਾਰਲਾ ਸਾਲੀ ਸੀ,
ਆ ਵੇਖ, ਇਹਦਾ ਕਹਿੰਦਾ ਸੀਗਾ ਇੱਧਰ
ਉਹ ਚੱਕ ਗਿਆ ਇਧਰੋਂ।
ਚੱਕ ਤਾਂ ਮੈਨੂੰ ਵੀ ਨਹੀਂ
ਪੌੜੀ ਨਾਲ ਡੇਗ ਲਿਓ, ਪੌੜੀਆਂ ਸੰਭਲਣੀਆਂ ਪੈਂਦੀਆਂ ਇਹ ਵੀ।
ਇੱਟਾਂ ਉੱਟਾਂ ਉਹ ਲੱਗ ਗਈਆਂ ਹੋਣਗੀਆਂ ਇੱਟਾਂ, ਦਹੀਂ ਲਾ ਲੈਣੇ ਫਿਰ।
ਹਾਂ, ਡੇਹੀ ਲਾ।
ਲਾਇਓ ਚੱਕ
ਆ ਲਾ ਦਿੰਦੇ।
ਚੈੱਕ।
ਆਹ ਤਾਂ ਜ਼ਿਆਦੇ ਰਲਾ ਹੋ ਜਾਣਾ, ਫਿਰ ਬਾਹੁਣ ਚ ਵੀ ਫਰਕ ਰੱਖਣਾ ਕਿ ਜਾਂਦੇ।
ਨਹੀਂ, ਇਹ ਰਲਾ ਨਹੀਂ ਹੁੰਦਾ, ਉਦੋਂ ਤਾਂ ਟਾਈਟ ਆ, ਸੱਤ ਅੱਠ ਸਾਲਾਂ ਚ ਨਹੀਂ ਰਲਾ ਹੋਇਆ।
ਥੋੜਾ ਦਬਦਾ ਇੱਧਰ ਨੂੰ।
ਆਹ ਟਾਈਟ ਆ ਮੂੰਹ ਜਿਹਾ
ਸਕੰਜਾ
ਹੈਂ,
ਥੋੜਾ ਜਿਹਾ,
ਸਕੰਜਾ ਦਬਦਾ ਥੋੜਾ ਜਿਹਾ ਇੱਧਰ ਨੂੰ, ਉਸ ਤਾਂ ਗਾਡਰ ਜਾਣੀ ਪਾਇਆ ਜਿਹੜੀ।
ਉਹ ਪਾ ਕੇ ਠੀਕ ਹੋ ਜੂ, ਉਹ ਤਾਂ ਦਬਣੋਂ ਹਟ ਜੂਗਾ ਗਾਡਰ ਜਿਹਾ ਪਾ ਕੇ।
ਉਹ ਲਿਆ ਚੱਕ।
ਉਹੀ ਲਿਆ ਪਹਿਲਾਂ, ਉਹੀ ਪਾ ਲੈਂਦੇ ਆ।
ਪਹਿਲਾਂ ਹੁੱਕ ਪਾਉਣੀ ਪਊ।
ਹੈਂ,
ਆਹੋ, ਬਹੁਤ ਜੀ ਰੁਕ ਦੇ ਤੇ ਵੀ ਪਾਓ।
ਹੁੱਕ ਚੱਕ ਲਿਆ। ਆ ਗੱਗੂ ਕੇ ਘਰੇ ਪਿਆ ਦੂਜਾ ਪੱਲਾ ਜਿਹਾ ਵੀ, ਆਹ ਰੰਗਾ ਹੀ ਲੈਂਦੇ ਯਾਰ।
ਉਹ ਮੇਰੇ ਤਾਂ ਜਾ ਸੀ, ਮੈਂ ਕਿਹਾ ਇਧਰੋਂ ਖੋਲ ਰੱਖਿਆ, ਫਿਰ ਇਹ ਕੰਮ ਨਹੀਂ ਹੋਣਾ।
ਖੋਲ ਲਿਆ, ਕਦੇ ਜੜਨਾ ਪਏ ਇਹਦਾ।
ਉਹ ਲੱਗਦਾ ਸੀਗਾ ਇਹਦੇ ਨਾਲ।
ਆ ਪਿੰਨ ਕੱਢ।
ਪਹਿਲਾਂ ਫਿਰ ਅੱਧੀ ਰੱਖ
ਹੂੰ ਆ ਪਾ ਦੇ।
ਇਹ ਨਾ ਆਹ ਖਾਈ ਜੇ ਅੰਦਰ ਜਾਂਦੀਆਂ ਹੁਣ ਫਿਰ ਵੀ ਇਹ ਇਸੇ ਖਾਤਰ ਹੀ ਹੁੰਦੀਆਂ ਇਹ ਤਲ ਜਿਹੜੇ ਆ ਬਣਾਏ ਹੁੰਦੇ ਆ।
ਹਾਂ ਹਾਂ, ਪਾਸੇ ਤੇ ਕਰਨ ਨੂੰ ਲਿਆ ਬਈ ਯੰਤਰ ਮੰਤਰ।
ਘੋੜਾ ਦੱਬੀ,
ਚੱਲ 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 ਚੱਲ।
ਉਧਰ ਉੱਪਰ ਲਾ।
ਅ ਨਹੀਂ, ਵਿਚਾਲਾ ਉੱਚਾ ਕਰਨਾ ਪਊਗਾ। ਨਹੀਂ ਹੋ ਜਾਏ ਨਹੀਂ ਪਾਪਾ, ਵਿਚਾਲਾ ਉੱਚੀਆਂ ਕਰਨੀ ਪੈਣੀ ਆ। ਇਹ ਲੈ, ਰੁਕ ਜਾ ਮਾੜਾ ਜਿਹਾ,
ਘੋੜਾ ਵੀ ਲੱਗਦਾ ਹੋਊਗਾ।
ਘੋੜਾ ਪਾਪਾ ਖਿੱਚ ਲੂਗਾ।
ਚੱਲ ਅਰੇ ਚੱਲ ਚੱਲ
ਇੱਧਰ ਨੂੰ ਲਾਈ ਦੇ ਇਹਨੂੰ ਖਿੱਚ ਕੇ।
ਕੀ ਨਾ
ਆਈ ਦੂੰਗਾ ਪੈਂਦੀ।
ਹੈ ਤੂੰ
ਹੂੰ ਹੂੰ ਉਰਾਂ ਨੂੰ ਖਿੱਚ ਕੇ ਰੱਖ, ਉਰਾਂ ਨੂੰ।
ਚੱਲ ਚੱਲ ਰੁਕ ਜਾਓ ਆਪਾਂ।
ਖੜ ਜਾ, ਇਹ ਸਾਡੀ ਰਹਿ ਗਈ। ਆਹੀ ਲਾ ਦਈਏ ਪਹਿਲਾਂ। ਤੂੰ ਤਾਂ ਨੂੰ ਹੱਟ ਮਾਰ ਦਿਆਂਗੇ ਬੈ ਕੱਟ ਕੇ ਯਾਰ ਧੌਲੇ ਦੀ ਪੱਤੀ ਦੇ, ਫਿਰ ਆਹ ਲਾ ਦਈਏ।
ਕਿਹੜਾ ਹਾਂ ਚੱਲ ਬਸ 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 ਬਸ।
ਪਿੰਨਾਂ ਪੁੰਨਾਂ ਹੁੰਦੀਆਂ ਨੇ ਥੱਲੇ।
ਇਹਨੂੰ ਬੈ ਕੱਟ ਲੈਣਾ, ਥੋੜੀ ਸੱਟ ਮਾਰ ਦੇਣੇ ਤਾਂ ਉਹਨੂੰ।
ਆਹ ਪੱਤੀ ਦੇ ਫਿਰ ਖਿੱਚ ਇੱਧਰ ਨੂੰ।
ਹੂੰ
ਇੱਧਰ। ਬਸ
ਦੂਰ ਕਰ ਲਾ, ਸੱਟ ਹੀ ਨਹੀਂ ਵੱਜਣੀ।
ਹੋਰ ਵਿੱਚ ਆਹ ਲੱਗ ਗਿਆ।
ਇਹ ਤਾਂ ਬਹੁਤ
ਦੇਖੀ ਲਾ ਕੇ
ਇਹ ਮਾਰਨਾ ਥੋੜੀ ਜਿਹੀ ਉਹਨੂੰ ਪਰਲੀ ਨੂੰ ਫਿਰਦੀ ਆ ਜੀ, ਮੈਂ ਗ੍ਰੈਂਡ ਹੀ ਕਰ ਦਵਾਂ। ਆਪ ਹੀ ਆ ਜਾਣੇ ਉੱਥੇ। ਉਹ ਲੱਗਿਆ ਲੋਕ।
ਤਵੀਆਂ ਵਾਲਾ ਮਿਸ਼ਨ ਸੰਪੂਰਨ ਹੋ ਗਿਆ ਤੇ ਇੱਕ ਮਿਸ਼ਨ ਹਲੇ ਜਾਰੀ ਆ। ਉਹ ਪੱਖੇ ਦਾ ਫਰ ਥੋੜਾ ਟੇਢਾ ਸੀ, ਉਹ ਸਿੱਧਾ ਕਰਿਆ ਤੇ ਆਹ ਪੱਖਾ ਪਹਿਲਾਂ ਤੋਂ ਤਾਰ ਤੇ ਟੰਗਿਆ ਹੋਇਆ ਹੈਗਾ, ਕਿਚੜ ਕਿਚੜ ਜੇ ਕਰਦਾ ਇਹਦੀ ਇਹਦੀ ਉਹਦੇ ਵਾਂਗੂ ਉਹ ਕੁੰਡੀ ਤੇ ਟੰਗਣਾ ਹੈ।
ਠੀਕ ਹੈ।
ਉੱਥੇ ਲਿਖੇ ਸੁੱਕਾ ਪਾਓ, ਉਹ ਲਿਖੇ ਸੁੱਕਾ ਪਾਓ।
ਕੀ ਹੈਂ, ਸੁੱਕਾ ਪਾ ਦਿਓ ਫਿਰ ਵਧੀਆ। ਸੁੱਕਾ ਵਧੀਆ, ਸੁੱਕਾ ਹੀ ਫਰੂਟ ਦੇ ਹੁੰਦੇ ਆ, ਆਪਾਂ ਇਹਨੂੰ ਭਿਉਂ ਕੇ ਪਾ ਦਿੰਨੇ ਹੈਗੇ। ਆ ਗਿਆ ਆ ਗਿਆ ਆ ਗਿਆ, ਕਿਉਂ ਤੜਾਈ ਜਾਂਦੀ? ਲਿਆਉਣਾ, ਦੋ ਮਿੰਟ ਰੁਕੋ। ਹਾਂ, ਆ ਜਾ। ਕੋਈ ਨਾ ਕੋਈ ਨਾ। ਕਰੇਲੇ ਕਰੇਲੇ ਕਮਾ ਗਏ ਸੀ ਭਾਈ ਅੱਜ ਸਾਡੇ, ਉਹ ਸਾਹਮਣੇ ਕੰਧੂਲੀ ਤੇ ਪਈ, ਸਾਰਾ ਟੱਬਰ ਭਾਲਦਾ ਫਿਰਿਆ, ਕੱਲ ਧੋ ਕੇ ਰੱਖੇ ਸੀ।
ਕਰੇ ਕਰੇਲੇ ਗਵਾਚ ਕੀ ਗਏ। ਮੈਂ ਆਥਣੇ ਧੋ ਕੇ ਉੱਥੇ ਕੰਧ ਤੇ ਰੱਖਤੇ, ਮੈਂ ਕਿਹਾ ਚੱਲ ਫੇਰ ਚੱਕੂਗੀ, ਤੇ ਮੁੜ ਕੇ ਮੈਂ ਤਾਂ ਆਖ ਤਾਜ ਲੈ ਗਿਆ। ਮੈਂ ਕਿਹਾ ਉਹ ਕੋਈ ਚੀਜ਼ ਹੋਵੇ ਫਰਿੱਜ ਚੋਂ ਕੱਢ ਕੇ ਲੈ ਜਾਂਦਾ। ਤੇ ਤੇਰੇ ਪਿਓ ਕਹਿੰਦਾ ਆਪ ਹੀ ਨਵੀਂ ਬੋਟੀ, ਬਸ ਮੈਂ ਕਿਹਾ ਇਹ ਚੀਜ਼ ਨੇ ਹੈਗੇ। ਧੰਨਵਾਦ। ਮੈਂ ਤੇਰੇ ਪਿਓ ਨੂੰ ਆਖਿਆ ਮੈਨੂੰ ਕਰੇਲੇ ਭਾਲ ਕੇ ਦੇ ਤੇ ਨਾ, ਮੈਂ ਤਾਂ ਸਾਬਤੇ ਬਣਾਏ ਨੇ, ਬਾਹਲੇ ਵਧੀਆ ਬਣੇ ਨੇਗੇ ਤੇ ਭੋਰਾ ਕੌੜੇ ਨਹੀਂ, ਬਸ ਆਈ ਵੀ ਕੱਢ ਕੇ ਤੇ ਆਈ ਮਸਾਲੇ ਨਾਲ ਭਰ ਕੇ ਬਣਾ ਲਏ।
ਹੁਣ ਕੀ ਹੈ, ਸਾਬਤੇ ਬਣਾਏ ਕਿ ਵੱਢ ਕੇ ਬਣਾਏ ਆ? ਉਹ ਤਾਂ ਬਸ ਨਕਸ਼ਨ ਜੀ ਵਾਲੀ ਗੱਲ ਹੀ ਹੋ ਰਹੀ ਹੁਣ। ਚੱਲ ਦੋ ਦੋ ਰੋਟੀਆਂ ਛਕ ਲਾਂਗੇ, ਬੁਲਾ ਦਿਓ।
ਤੇ ਹੁਣ ਬੁਲਾਵਾ, ਸਤਿ ਸ੍ਰੀ ਅਕਾਲ ਕਹੀ ਸਤਿ ਸ੍ਰੀ ਅਕਾਲ ਬੇਟਾ ਤੁਹਾਨੂੰ ਸਾਰਿਆਂ ਨੂੰ ਧੰਨਵਾਦ ਤੁਹਾਡੇ ਬਾਹਲਾ ਬਾਹਲਾ।
ਚੱਲ ਕਈ ਦਿਨਾਂ ਬਾਅਦ ਮਾਤਾ ਜੀ ਹਾਜ਼ਰੀ।
ਲਾਇਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ, ਧੁਰ ਤੋਂ ਲੈ ਕੇ ਧੁਰ ਤੱਕ ਬਲੌਗ ਜ਼ਰੂਰ ਦੇਖਣਾ, ਫੇਸਬੁੱਕ ਤੇ ਦੇਖਦੇ ਤਾਂ ਫੋਲੋ ਵੀ ਕਰ ਦਿਓ। ਧੰਨਵਾਦ ਤੁਹਾਡੇ ਦੁਬਾਰੇ ਸਾਰੇ ਪਰਿਵਾਰ ਦੇ ਜਿੰਨੇ ਵੀ ਜੁੜੇ ਹੋ ਮੇਰੇ ਪੁੱਤ ਦੇ ਨਾਲ।
ਠੀਕ, ਧੰਨਵਾਦ ਜੀ ਤੁਹਾਡਾ ਵੀ। ਹਾਂ, ਤੇ ਆਹ ਬਈ ਅੱਜ ਚੱਕਾ ਧਰੀ ਜੀ ਦੀ ਅੱਜ ਸੈਂਤ ਆਈ ਆ।
ਅੱਜ ਮੈਂ ਤਾਂ ਆਈ ਜੇ ਸੁੱਖੀ ਕੇ ਜਾ ਕੇ ਆਉਣਾ।
ਇਹ ਆਹ ਮਸ਼ੀਨ ਉਰੇ ਪਰੇ ਕਰਕੇ ਆਹ ਸਾਰਾ ਖਲਾਰਾ ਪਿਆ ਹੋਇਆ ਜਿਹੜਾ, ਇਹਨੂੰ ਇੱਕ ਬੰਨੇ ਕਰਦੇ ਹੈਗੇ। ਤੇ ਗੱਟਿਆਂ 'ਚ ਕੀ ਆ, ਪੱਲੀਆਂ ਨੇ, ਗੱਟੇ ਨੇ। ਵੱਡੀ ਪੱਲੀ ਮਤਲਬ ਕੋਈ ਭੂੰਗ ਵਾਲੀ ਆ, ਕੋਈ ਭੂੰਗ ਵਾਲੀ ਤਾਂ ਇਹ ਪਹਿਲਾਂ ਹੁੰਦੀਆਂ ਸੀ, ਭੂੰਗ ਕਾਹਦਾ ਲਾਉਂਦੇ ਹੁੰਦੇ ਸੀਗੇ ਨਰਮੇ ਦਾ। ਵੱਡੀਆਂ ਉਹੀ ਅੱਡੋ ਅੱਡ ਪੱਲੀਆਂ ਬਣਾਈਆਂ ਹੋਈਆਂ ਸੀ, ਕੋਈ ਕਣਕ ਢੱਕਣ ਨੂੰ, ਕੋਈ ਕਿਤੇ ਕੰਮ ਆ ਜਾਂਦੀ ਆ, ਕੋਈ ਕਿਤੇ ਕੰਮ ਆ ਜਾਂਦੀ ਆ, ਜਿਹੋ ਜਿਹਾ ਆਪਣਾ ਪਿੰਡਾਂ ਦਾ ਹਿਸਾਬ ਜਿਹਾ ਹੁੰਦਾ ਗਾ। ਤੇ ਉਹ ਸਾਰਾ ਇਹੋ ਜਿਹਾ ਲੱਦਿਆ ਹੋਇਆ ਸਮਾਨ ਆ ਇਹਨਾਂ 'ਚ। ਤੇ ਆ ਲੇਟੀਆਂ ਸ਼ੇਟੀਆਂ ਵਾਲੇ ਟਰੰਕ ਬੰਨੇ ਜੇ ਲਾਉਂਦੇ ਹੈਗੇ। ਤੇ ਬਾਕੀ ਮਾਹੌਲ ਜਿਹੋ ਜਿਹੀ ਗੱਲਬਾਤ ਹੋਈ ਨਾਲ ਨਾਲ ਦਿਖਾਈ ਜਾਵਾਂਗੇ। ਚੱਲ ਵੀ ਚੋਬਰਾ, ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ। ਤੇ ਇਹ ਜਾਨਵਰ ਵੀ ਬਾਈ ਸੋਹਣੀ ਭਾਸ਼ਾ ਸਿੱਖ ਜਾਂਦੇ ਆ ਜੀ, ਆਪਾਂ ਇਹਨਾਂ ਨੂੰ ਕਹਿੰਦੇ ਹੈਗੇ ਆ ਜਾ, ਖੜ ਜਾ, ਬਹਿ ਜਾ, ਤੁਰ ਪਾ। ਤੇ ਇਹੋ ਜਿਹੀਆਂ ਗੱਲਾਂ ਇਹਨਾਂ ਨੂੰ ਰੋਜ਼ ਕਹਿੰਦੇ ਰਹਿੰਦੇ ਆ ਆਪਾਂ, ਸਿੱਖ ਜਾਂਦੇ ਸਾਡੀਆਂ। ਹੁਣ ਦੋ ਕੁ ਮੱਝਾਂ ਇਹਨਾਂ ਚੋਂ ਚੰਗੀ ਸੋਹਣੀ ਗੱਲਬਾਤ ਸੁਣ ਲੈਂਦੀਆਂ। ਜੇ ਉਹਨਾਂ ਨੂੰ ਕਹਿ ਦਈਏ ਪਰੇ ਹੋ ਤਾਂ ਉਹ ਪਰੇ ਹੋ ਜਾਂਦੀਆਂ, ਜੇ ਉਹਨੂੰ ਕਹਿੰਦੇ ਖੜ ਜਾ, ਖੜ ਜਾਂਦੀਆਂ।
ਤਕੜਾ ਚੋਬਰਾ, ਬਹਿ ਜਾਓ ਆਰਾਮ ਨਾਲ। ਪੱਖੇ ਛੱਡ ਤੇ ਦੋਨੇ, ਪਾਣੀ ਪਿਆ ਤਾਂ ਲੇਟੀ ਖਵਾਤੀ, ਤਵੀਆਂ ਫਿੱਟ ਕਰਤੀਆਂ। ਪਿੱਛੇ ਹੋ, ਪਿੱਛੇ ਹੋ। ਆ ਜਿਵੇਂ ਇਹਨੂੰ ਇਹ ਕਹਿੰਦੇ ਰਹਿਣਾ ਪਿੱਛੇ ਹੋ, ਪਿੱਛੇ, ਇਹਨੂੰ ਪਰੇ ਹੋ, ਪਿੱਛੇ ਪਰੇ ਹੋ ਜਾਂਦੀ ਆ, ਦੂਰੋਂ ਖੜੀ ਕਹਿ ਦਈਏ ਭਾਵੇਂ। ਤੇ ਉਹੋ ਜਿਹੀਆਂ ਗੱਲਾਂ ਬਾਤਾਂ ਜੇ ਆਪਾਂ ਨਾਲ ਨਾਲ ਪਸ਼ੂਆਂ ਨੂੰ ਬੋਲਦੇ ਰਹਿੰਦੇ ਆ ਤੇ ਜ਼ਰੂਰ ਸਿੱਖਦੇ ਆ। ਜੇ ਆਪਾਂ ਖੁੱਲ੍ਹ ਗਏ ਖੁੱਲ੍ਹ ਕੇ ਕਰਦੇ ਰਹਿੰਦੇ ਆ ਜਾਂ ਊਈਂ ਡੰਡੇ ਮਾਰਦੇ ਰਹਿੰਦੇ ਆ ਤਾਂ ਫਿਰ ਇਹ ਭਾਈ ਕੁਛ ਨਹੀਂ ਸਿੱਖਦੀਆਂ। ਤੇ ਜੇ ਮੇਰੀ ਗੱਲ ਨਾਲ ਸਹਿਮਤ ਹੋ ਤਾਂ ਭਾਈ ਕਮੈਂਟ ਕਰਕੇ ਜ਼ਰੂਰ ਦੱਸਿਓ ਇਹ ਗੱਲ। ਤੇ ਉਹ ਉੱਥੇ ਜੀ ਇੱਕ ਮੋਟਾ ਜਿਹਾ ਬੱਦਲ ਫਿਰਦਾ ਸੀਗਾ ਤੇ ਐਂ ਜੇ ਨੂੰ ਉਹ ਟਲ ਗਿਆ। ਤੇ ਬਾਕੀ ਮੌਸਮ ਸਾਫ਼ ਆ, ਹਲਕੀ ਹਲਕੀ ਬੱਦਲ ਬਾਈ ਹੈਗੀ ਆ, ਹਵਾ ਚੱਲ ਰਹੀ ਆ ਇੰਨੀ ਕੁ। ਸਮਾਂ ਹੋ ਗਿਆ ਸਵਾ ਪੰਜ ਵਜੇ ਦਾ ਤੇ ਦਿਨ ਚ ਕਾਰਿਆ ਕਰਮ ਕਰਦੇ ਰਹੇ ਤੇ ਬਲੌਗ ਨਹੀਂ ਬਣਾਇਆ। ਦੋ ਗੇੜੇ ਬੈਂਕ ਦੇ ਲਾਗੇ, ਕਦੇ ਇੱਧਰ ਕਦੇ ਉੱਧਰ, ਤੇ ਕਈ ਵਾਰੀ ਘੇਸਲ ਜੀ ਵੱਟ ਲੈਣਾ ਉਹਨਾਂ ਤੇ ਮਾਤਾ ਨੇ ਇਹ ਮੱਝ ਥੱਲੇ ਧਾਰ ਲਈ ਭਾਈ ਬਾਲਟੀ ਧਾਰਾਂ ਵਾਸਤੇ, ਤੇ ਪਾਣੀ ਧਾਣੀ ਇਹਨਾਂ ਨੂੰ ਸਾਰੀਆਂ ਨੂੰ ਪਿਆ ਤਾ ਤੇ ਥਾਂ ਥਾਂ ਹੀ ਬੰਨ੍ਹਤੀਆਂ। ਤੇ ਚੰਗਾ ਮਾਤਾ ਸ਼੍ਰੀ।
ਚੰਗਾ ਬਸ ਯਾਰ ਨਾ ਚੰਗਾ ਚੰਗਾ, ਤੇ ਧਿਆਨ ਰੱਖੀ ਮੋਬਾਈਲ ਦਾ ਵੀ ਧਿਆਨ ਰੱਖੀ ਸਾਰੇ ਕਾਸੇ ਦਾ।
ਹਾਂ ਬਸ ਮੈਂ ਗਿਆ ਤੇ ਆਇਆ। ਕੱਲ ਨੂੰ ਜੇ ਰਾਤ ਨੂੰ ਨਾ ਆਇਆ ਗਿਆ ਤਾਂ ਪਰਸੋਂ। ਠੀਕ ਹੈ ਜੀ, ਧੰਨਵਾਦ। ਫਿਰ ਮੈਂ ਪਰਸੋਂ ਤੱਕ ਆਊਂਗਾ।
ਪਰਸੋਂ ਨਹੀਂ ਆ ਗਈ ਫਿਰ।
ਹਾਂ, ਕੱਲ ਨੂੰ ਜੇ ਲੇਟ ਹੋ ਗਿਆ ਤਾਂ ਫਿਰ ਬਠਿੰਡੇ ਹੀ ਰਹੂੰਗਾ। ਤੇ ਨੌਜਵਾਨ ਭਾਈ ਇਸ ਵਕਤ ਚੱਲਿਆ ਬਠਿੰਡੇ ਨੂੰ, ਬਠਿੰਡੇ ਹੀ ਕਰਨਾ ਉਹ ਗੱਲਬਾਤ ਆਪਾਂ ਕਰਾਂਗੇ ਫਿਰ। ਤੇ ਫਿਲਹਾਲ ਬੱਸ ਨਾ ਟੱਪ ਜੇ। ਤੇ ਹਨੇਰੀ ਨੱਪਾ ਪੂਰਾ ਆ ਕੇ ਹਟੇਗਾ, ਪੂਰੀ ਤਕੜੀ ਚੁੱਟੀ ਲਾ ਕੇ ਹਟੀ ਹੈ ਹਨੇਰੀ। ਬੱਦਲ ਜਿਹਾ ਸੀਗਾ ਐਂ ਜੇ ਟਲ ਗਿਆ ਮਾਨਸਾ ਬੰਨੀ ਨੂੰ ਸਰਦੂਲਗੜ੍ਹ ਤੋਂ। ਉਹ ਸਾਹਮਣੇ ਪਿੱਪਲ ਥੱਲੇ ਬਾਬਿਆਂ ਨੇ ਲਾਈ ਹੋਈ ਰੌਣਕ ਤੇ ਇੱਧਰ ਝੀਲ ਕਿਨਾਰੇ ਬੈਠਾ ਹੋਇਆ ਭਾਈ ਗੁਆਂਢੀ ਮਿੱਤਰ ਪੱਪੂ ਦਾਸ। ਚੜ੍ਹਦੀ ਕਲਾ, ਨਜ਼ਾਰਿਆਂ 'ਚ ਪੂਰਾ ਮਾਹੌਲ ਠੀਕ ਹੈ। ਤੇ ਜੰਗ ਦਾ ਮਾਹੌਲ ਕਿਵੇਂ ਆ, ਸੁਣੀ ਕੋਈ ਖਬਰ ਨਵੀਂ?
ਤਾਂ ਹੁਣ ਕਹਿੰਦੇ ਸਮਾਪਤ ਹੋ ਗਈ।
ਸਮਾਪਤ ਹੋ ਗਈ ਕਹਿੰਦੇ। ਠੀਕ ਆ, ਉਹਦੇ ਵੀ ਪਾਕਿਸਤਾਨ ਧੱਕਾ ਕਰ ਗਿਆ ਸੀ ਨਾ ਦੁਬਾਰੇ। ਹਾਂ, ਆਹ ਮਾਹੌਲ ਆ ਭਾਈ ਛੱਪੜ ਦਾ। ਕਈ ਵੀਰ ਪੁੱਛਦੇ ਹੁੰਦੇ ਤੁਹਾਡੇ ਭਾਈ ਛੱਪੜ ਦਾ ਪਾਣੀ ਸਾਫ਼ ਆ? ਹਾਂਜੀ ਵੀਰੇ, ਬਿਲਕੁਲ ਸਾਫ਼ ਆ। ਸੂਏ ਦਾ ਪਾਣੀ ਪੈਂਦਾ ਐਨ ਸਾਫ਼ ਸੁਥਰਾ, ਸਪੈਸ਼ਲ ਖਾਲ ਆਉਂਦਾ ਗਾ। ਇੱਥੋਂ ਥੱਲੇ ਪੁਲੀ ਆ, ਇਸ ਪਾਸੇ ਸੂਆ ਤੇ ਨਾਲ ਨਾਲ ਇੱਥੇ ਦੀ ਇਹ ਆਉਂਦਾ ਹੁੰਦਾ ਪਾਣੀ। ਤੇ ਤਾਂ ਕਰਕੇ ਮੱਝਾਂ ਛੱਡਦੇ ਆ ਸਾਡੇ ਸਾਰੇ। ਤੇ ਇਧਰੋਂ ਬੱਸ ਭਾਈ ਸਿੱਧੀ ਬਠਿੰਡੇ ਤੋਂ ਸਰਦੂਲਗੜ੍ਹ ਨੂੰ। ਇਧਰੋਂ ਦੋ ਆ ਗਈਆਂ, ਇਧਰੋਂ ਇੱਕ ਵੀ ਨਹੀਂ ਆਈ। ਪੱਪੂ ਬੱਸ ਵਾਲੇ ਆਉਣ ਵਾਲੀ ਆ। ਬਠਿੰਡਾ ਸਰਦੂਲਗੜ੍ਹ ਬਠਿੰਡਾ ਲੋਟਾ।
ਬਠਿੰਡਾ ਜੀ, ਬਠਿੰਡਾ ਸਿੱਧਾ ਜੀ ਬਠਿੰਡਾ। ਚਲੋ ਜੀ,
ਚਲੋ ਜੀ। ਉਹਦਾ ਪਤਾ ਕੀ ਹੈ ਹਰਮਨ ਵੀ ਜਿਵੇਂ ਆਹ।
ਵਾਹਿਗੁਰੂ। ਸਤਿ ਸ੍ਰੀ ਅਕਾਲ ਬਾਈ। ਯਾਰ ਚੱਕ ਬਾਹਰ ਜਾ ਕਰਦੇ ਆ ਗੱਲ ਫਿਰ।
ਹੋ ਗਿਆ ਸ਼ੁਰੂ।
ਹਾਂਜੀ, ਤੇ ਸਮਾਂ ਹੋਇਆ ਭਾਈ ਇਸ ਵਕਤ ਸਵਾ ਨੌ ਵਜੇ ਦਾ, ਤੇ ਆਪਣਾ ਗਵਾਂਢੀ ਮਿੱਤਰ ਪਿੰਤੂ ਤੇ ਇਹਦੇ ਨਾਲ ਗੱਲਾਂ ਬਾਤਾਂ ਕਰਦੇ ਸ਼ਹਿਰ ਦੇ ਦੁਆਲੇ ਗੇੜੇ ਕੱਢੀ ਜਾਂਦੇ ਸੀ, ਤੇ ਸਾਹਮਣੇ ਖੜਾ ਹੋਇਆ ਨੌਜਵਾਨ ਗੋਲਡੀ ਢਿੱਲੋਂ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਬਾਈ ਗੁਰਬਰਾੜ ਦੇ channel ਤੇ।
ਸਤਿ ਸ੍ਰੀ ਅਕਾਲ ਬਾਈ। ਚੱਲ ਸਤਿ ਸ੍ਰੀ ਅਕਾਲ ਬਾਈ। ਤੇ ਇਸ ਮਿੱਤਰ ਨੂੰ ਆਪਾਂ ਪਹਿਲਾਂ ਪਹਿਲਾਂ ਚੰਗਾ ਮੋਹ ਪਿਆਰ ਹੈਗਾ, ਤੇ ਅੱਜ ਇਹ ਸਾਈਕਲ ਦਾਲੇ ਹੋਏ ਖੜੇ ਆ ਨੌਜਵਾਨ ਇੱਥੇ, ਤੇ ਇਹ ਤੁਹਾਡੇ ਵਾਸਤੇ ਹਾਲੇ ਸਸਪੈਂਸ ਆ, ਤੇ ਤੁਹਾਨੂੰ ਇੰਨਾ ਕੁ ਦੱਸ ਦਿੰਦੇ ਆਗੇ ਕਿ ਇਹ ਸਾਈਕਲ ਭਾਈ ਇਹ ਗੋਲਡੀ ਮਿੱਤਰ ਦਾ, ਤੇ ਇਹ ਤੋਂ
ਮੇਰਾ ਨਹੀਂ ਬਾਈ, ਤੇਰਾ ਹੀ ਹੈ ਇਹ, ਕੋਈ ਨਹੀਂ, ਆਪਣਾ ਕੀ ਵੰਡਿਆ।
ਤੇ ਇਹਦੇ ਨਾਲ ਦਾ ਮੈਂ ਸਾਈਕਲ ਲੱਭ ਰਿਹਾ ਸੀ, ਹਾਲੇ ਮਿਲਿਆ ਨਹੀਂ ਸੀ, ਤੇ ਅੱਜ ਇਹਦਾ ਮੈਸੇਜ ਆਇਆ ਬਾਈ ਤੈਨੂੰ ਕਹਿੰਦਾ ਸਾਈਕਲ ਦਿੰਦਾ ਮੈਂ ਝੂਟਾ ਲੈਣ ਵਾਸਤੇ। ਤੇ ਇਹ ਤੁਹਾਨੂੰ ਇੱਕ ਅੱਧੇ ਦਿਨ ਤੱਕ ਨਵੀਂ ਗੱਲਬਾਤ ਇਹਦੇ ਬਾਰੇ ਦੱਸਦੇ ਹਾਂ ਸਾਰੀ ਕਿ ਆਪਾਂ ਇਹ ਤੋਂ ਕਿਉਂ ਲੈ ਕੇ ਚੱਲੇ ਹਾਂ ਸਾਈਕਲ। ਤੇ ਫਿਲਹਾਲ ਚੰਗਾ ਐਥਲੀਟ ਆ ਮਿੱਤਰ, ਤੇ ਜੌਬ ਕਰਦਾ, ਬਠਿੰਡੇ ਰਹਿੰਦੇ ਆ, ਤੇ ਇਹ ਤੋਂ ਪਹਿਲਾਂ ਵੀ ਘੁੱਦੇ ਹੋਰਾਂ ਦੇ ਵੀ ਚੰਗੇ ਸੋਹਣੇ ਬੇਲੀ ਮਿੱਤਰ ਹੈਗੇ, ਤੇ ਹੁਣ ਸੋਹਣਾ ਪਿਆਰਾ, ਤੇ ਬਾਈ ਨਾਲ ਵੀ ਪਿਛਲੇ ਇੱਕ ਡੇਢ ਦੋ ਸਾਲਾਂ ਤੋਂ ਆਪਣਾ ਵਧੀਆ ਮੋਹ ਪਿਆਰ ਹੈਗਾ, ਤੇ ਇਸ ਬਹਾਨੇ ਅੱਜ ਮਿਲ ਗਏ, ਹਾਂ ਮੇਲੇ ਹੋ ਗਏ।
ਮੇਲੇ ਹੋ ਗਏ ਅੱਜ।
ਤੇ ਬਾਕੀ ਗੱਲਬਾਤ ਆਪਾਂ ਤੁਹਾਨੂੰ ਹੌਲੀ ਹੌਲੀ ਦੱਸਾਂਗੇ। ਤੇ ਫਿਲਹਾਲ ਮਿੱਤਰਾ ਆਪਾਂ ਥੋੜ੍ਹੇ ਦਿਨਾਂ ਬਾਅਦ ਦੁਬਾਰੇ ਮਿਲਦੇ ਹਾਂ, ਤੇ ਸ਼ੁਕਰੀਆ।
ਹਾਂ ਬਿਲਕੁਲ ਬਾਈ, ਮਿਲਦੇ ਆਂ।
ਤੂੰ ਮਿੱਤਰਾ ਹੈਂ ਓਕੇ ਠੀਕ ਹੈ ਗੋਲਡੀ, ਫਿਰ ਹੁਣ ਲੇਟ ਹੋਈ ਨਾ, ਉਧਰ ਵੀ ਸੁਰਿੰਦਰ ਹੋਰੇ ਉਡੀਕੀ ਜਾਂਦੇ ਆ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਬਾਈ, ਠੀਕ ਆ। ਹਾਂ ਹਾਂ, ਪਹੁੰਚੋ ਪਹੁੰਚੋ ਬਾਈ, ਠੀਕ ਹੈ,
ਹਾਂ ਠੀਕ ਹੈ ਮਿੱਤਰਾ।
ਓਕੇ।